ਰਾਹੁਲ ਜੀ।
ਰਾਹੁਲ ਜੀ, ਅੱਜ ਕੀ ਹੋਇਆ ਤੇ ਕਿੱਥੇ ਹੋਇਆ?
ਲੜਾਈ ਹੋਈ ਸੀ ਬੋਨਾ ਚੌਂਕ ਜੀ।
ਕਿਵੇਂ, ਕਿਹੜੀ ਗੱਲ?
ਗੱਲ ਕੋਈ ਨਹੀਂ ਸੀ, ਬਸ ਜੀ ਖੜ੍ਹੇ ਸੀ ਅਸੀਂ ਤਾਂ ਉੱਥੇ ਖੜ੍ਹੇ ਅਤੇ ਉਹ ਜਿਹੜਾ ਸੁਨਿਆਰੇ ਦਾ ਆਪਣਾ ਮੁਨਸ਼ੀ ਸੀਗਾ ਜੀ, ਉਹ ਬਾਹਰ ਆਇਆ, ਉਹਨੇ ਗਾਲ ਕੱਢੀ ਮੇਰੇ ਨਾਲ ਦੇ ਨੂੰ ਜੀ। ਅਤੇ ਮੇਰੇ ਨਾਲ ਦੇ ਨੇ ਉਹਨੂੰ ਪੁੱਛਿਆ, ਹਾਂ ਵੀ ਤੂੰ ਗਾਲ ਕਾਹਤੋਂ ਕੱਢੀ? ਅਤੇ ਮੇਰੇ ਨਾਲ ਦੇ ਨੇ ਉਹਨੂੰ ਬਾਹਰ ਫੜ ਲਿਆ, ਬਾਹਰ ਕੱਢ ਲਿਆ ਜੀ ਦੁਕਾਨ ਤੋਂ। ਦੁਕਾਨ ਤੋਂ ਬਾਹਰ ਕੱਢਿਆ ਅਤੇ ਜੀ ਉਹ ਆਪਣਾ ਫੇਰ ਦੁਬਾਰਾ ਹਮਕੋ ਤੁਮਕੋ ਕਰਨ ਲੱਗ ਗਿਆ ਅਤੇ ਫਿਰ ਮੇਰੇ ਨਾਲ ਦੇ ਨੇ ਉਹਦੇ ਲਫੇੜ ਮਾਰੀ ਜੀ। ਲਫੇੜ ਮਾਰਦੇ ਮਾਰਦੇ ਅਸੀਂ ਪਰੇ ਨੂੰ ਚਲੇ ਗਏ ਜੀ। ਅਤੇ ਉਹਨੇ ਕੀ ਕੀਤਾ, ਉਹਦੇ ਜਿਹੜਾ ਉਸਤਾਦ ਸੀਗਾ ਮੇਨ ਸੁਨਿਆਰਾ ਸੀਗਾ ਖੁਦ ਹੀ, ਉਹਨੇ ਕੀ ਕੀਤਾ, ਪਿਸਟਲ ਕੱਢਿਆ, ਸਾਨੂੰ ਡਰਾਤਾ, ਹਾਂ ਵੀ ਮੈਂ ਬੁੰਡ ਵੱਜਦੀ ਗੋਲੀਆਂ ਕੱਢ ਦੂੰ, ਐਂ ਕੱਢ ਦੂੰ, ਫਲਾਨਾ ਕਰ ਦੂੰ।
ਹੂੰ ਹੂੰ
ਅਤੇ ਅਸੀਂ ਡਰ ਕੇ ਜਦੋਂ ਭੱਜੇ ਉੱਥੋਂ ਅਤੇ ਉਹਦੇ ਨਾਲ ਦੇ ਨੇ ਮਗਰੋਂ ਚੱਕ ਕੇ ਇੱਟ ਮਾਰੀ ਜੀ ਮੇਰੇ ਸਿਰ 'ਚ।
ਹੂੰ ਹੂੰ।
ਅਤੇ ਬਾਅਦ ਵਿੱਚ ਉਹਨੂੰ ਦੋ ਚਾਰ ਬੰਦੇ ਆਏ ਉੱਥੇ ਅਤੇ ਉਹਨੂੰ ਛੁਡਾ ਕੇ ਉੱਥੋਂ ਮਤਲਬ ਕਿ ਲੈ ਗਏ ਉੱਥੋਂ ਸਾਡੇ ਤੋਂ।
ਤੇ ਉਹਨਾਂ ਦਾ ਵੀ ਕੋਈ ਦਾਖਲ ਹੋਇਆ ਹਸਪੀਟਲ, ਸੱਟਾਂ ਸੁੱਟਾਂ ਵੱਜੀਆਂ ਕਿ ਤੁਸੀਂ ਇਕੱਲੇ ਹੋ?
ਉਹਨਾਂ ਦਾ ਨਹੀਂ ਪਤਾ ਜੀ ਆਪਾਂ ਨੂੰ, ਮੇਰੇ ਜ਼ਿਆਦਾ ਵੱਜੀ ਸਿਰ 'ਚ।
ਤੇ ਤੁਹਾਡੇ ਨਾਲ ਹੋਰ ਵੀ ਮੁੰਡੇ ਸੀ?
ਹਾਂਜੀ, ਮੁੰਡੇ ਸੀਗੇ ਯਾਰ ਬੇਲੀ ਮੇਰੇ।
ਅੱਛਾ ਅੱਛਾ।
ਹਾਂਜੀ, ਪਰ ਉਹਨਾਂ ਦੇ ਵਿੱਚੋਂ ਇੱਕ ਹੀ ਮੇਰੇ ਨਾਲ ਸੀਗਾ ਜਿਹੜਾ ਬੋਲ ਰਿਹਾ ਸੀ, ਲੜ ਰਿਹਾ ਸੀ ਉੱਥੇ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਕਿੱਥੇ ਖੜੇ ਸੀਗੇ?
ਅਸੀਂ ਬੋਨਾ ਚੌਂਕ ਦੇ ਕੋਲ ਹੀ ਯਾਰ ਦੋਸਤ ਦਾ ਸਲੂਨ ਆ, ਉੱਥੇ ਖੜ੍ਹੇ ਸੀਗੇ।
ਅੱਛਾ, ਸਲੂਨ ਤੇ ਖੜੇ ਸੀਗੇ ਸਾਹਮਣੇ।
ਹਾਂਜੀ।
ਚਲੋ, ਇੱਥੇ ਤੁਹਾਨੂੰ ਕੌਣ ਲੈ ਕੇ ਆਇਆ ਫਿਰ?
ਇੱਥੇ ਮੇਰਾ ਯਾਰ ਦੋਸਤ ਹੀ ਸੀਗਾ ਜੀ, ਜਿਹੜਾ ਮੇਰੇ ਨਾਲ ਸੀਗਾ, ਉਹੀ ਲੈ ਕੇ ਆਇਆ ਅਤੇ ਉਹਨੇ ਘਰਦਿਆਂ ਦਾ ਮੇਰਾ ਦਾ ਫੋਨ ਆਇਆ ਜੀ, ਹਾਂ ਵੀ ਕੀ ਗੱਲ ਹੋਈ, ਕਿੱਥੇ ਆ?
ਹੂੰ।
ਮੈਂ ਦੱਸਿਆ ਫਿਰ ਇੱਦਾਂ ਕਰਕੇ ਆਹ ਲੜਾਈ ਹੋਈ, ਉੱਥੇ ਆ ਮੈਂ ਸਰਕਾਰੀ ਹਸਪਤਾਲ 'ਚ। ਫਿਰ ਘਰਦੇ ਆਏ, ਉਹਨਾਂ ਨੇ ਐਡਮਿਟ ਕਰਵਾਇਆ, MLR ਕਰਵਾਈ, ਬਸ।
ਬਸ। ਤੁਸੀਂ ਪੜ੍ਹਦੇ ਹੋ ਕਿ ਕੰਮ ਕੁਮ ਕਰਦੇ ਹੋ ਕੋਈ?
ਹਾਂਜੀ, ਮੈਂ ਪੜ੍ਹਦਾ, BA ਕਰਦਾ ਜੀ।
BA ਕਰਦੇ।
ਹਾਂਜੀ।
ਚਲੋ।
ਗੱਲਬਾਤ ਨਹੀਂ ਸੀ ਉਹਨਾਂ ਨਾਲ ਮੇਰੀ। ਸਰ, ਮੈਂ ਦਫ਼ਤਰ 'ਚ ਬੈਠਾ ਸੀ, ਆਪਦੇ ਕਲੈਕਸ਼ਨ ਕਰਕੇ ਆਉਣਾ ਹੁੰਦਾ ਮੈਂ। ਰੋਹਿਤ ਫਾਈਨਾਂਸ ਕੰਪਨੀ 'ਤੇ ਕੰਮ ਕਰਦਾ। ਉਹਨਾਂ ਨੇ ਮੈਨੂੰ ਬਾਹਰ ਗਾਲਾਂ ਕੱਢਦੇ ਪਏ ਸੀਗੇ ਬੈਠੇ ਅਤੇ ਮੈਂ ਉਹਨਾਂ ਨੂੰ ਬਾਹਰ ਜਾ ਕੇ ਮਾੜਾ ਬਾਹਰ 'ਚ ਆਪਦੇ ਬਾਰ 'ਚ ਖੜ੍ਹ ਕੇ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇੱਥੇ ਗਾਲਾਂ ਨਾ ਕੱਢੋ ਵੀ ਕੁੜੀਆਂ ਬੈਠੀਆਂ ਅੰਦਰ, ਤੁਸੀਂ ਪਾਸੇ ਪਾਸੇ ਹੋ ਕੇ ਜਾ ਵੜੋ। ਇੰਨੇ 'ਚ ਉਹਨਾਂ ਨੇ ਅੰਦਰ ਆਏ, ਮੈਨੂੰ ਫੜ ਕੇ ਬਾਹਰ ਖਿੱਚ ਲਿਆ।
ਅਤੇ ਮੈਨੂੰ ਮਾਰਨ ਲੱਗ ਗਏ। ਪਹਿਲਾਂ ਤਿੰਨ ਚਾਰ ਜਾਣੇ ਸੀਗੇ, ਬਾਅਦ ਵਿੱਚ ਉੱਥੇ ਸਲੂਨ ਦੇ ਆਲੇ ਦੁਆਲੇ ਬੈਠੇ ਹੁੰਦੇ ਸਲੂਨਾਂ ਦੇ ਮੁੰਡੇ ਉਹਨਾਂ ਦੇ ਨਾਲ ਦੇ ਹੋਰ, ਅਤੇ ਸਾਰੇ ਜਣੇ ਇਕੱਠੇ ਹੋ ਕੇ 15-16 ਜਣੇ ਮੈਨੂੰ ਘੜੀਸ ਕੇ ਪਰਲੇ ਪਲਾਟ 'ਚ ਲੈ ਗਏ।
ਕਿੰਨੇ ਕੁ ਬੰਦੇ ਸੀ ਉਹ?
ਉੱਥੇ ਜਾ ਕੇ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਜਦੋਂ ਮੇਰੇ ਸਿਰ 'ਚ ਇੱਟ ਮਾਰੀ, ਉਦੋਂ ਬਾਅਦ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ। ਮੈਂ ਡਿੱਗ ਪਿਆ ਥੱਲੇ।
ਤੇ ਕਿੰਨੇ ਕੁ ਜਣੇ ਸੀਗੇ ਅੰਦਾਜ਼ਨ ਉਹ?
ਹੋਣਗੇ 18-20 ਜਣੇ ਹੋਣਗੇ।
ਕੋਈ ਪੁਰਾਣੀ ਰੰਜਿਸ਼ ਸੀ ਪਹਿਲਾਂ ਤੁਹਾਡੀ ਕੋਈ?
ਨਾ ਹੀ, ਮੈਂ ਉਹਨਾਂ ਨੂੰ ਜਾਣਦਾ ਤੱਕ ਵੀ ਨਹੀਂ ਹੈਗਾ।
ਉੱਥੇ ਦੁਕਾਨ ਕਾਹਦੀ ਸੀ ਉਹ?
ਮੈਂ ਫਾਈਨੈਂਸ ਕੰਪਨੀ ਦੀ ਦੁਕਾਨ ਹੈ, ਰੋਹਿਤ ਫਾਈਨੈਂਸ ਕੰਪਨੀ ਆ, ਅਤੇ ਉੱਥੇ ਮੈਂ ਕਲੈਕਸ਼ਨ ਇਕੱਠੀ ਕਰਦਾ ਹੁੰਦਾ ਪਿੰਡਾਂ 'ਚੋਂ।
ਅੱਛਾ, ਤੇ ਜਿਹੜੀ ਭੋਨਾ ਚੌਂਕ ਦੇ ਵਿੱਚ ਦੁਕਾਨ ਆ, ਉਹ ਵੀ ਫਾਈਨੈਂਸ ਦੀ ਹੈ?
ਹਾਂਜੀ, ਫਾਈਨੈਂਸ ਦੀ ਦੁਕਾਨ ਹੀ ਹੈ ਜੀ, ਉੱਥੇ ਹੀ ਸੀਗਾ ਮੈਂ ਜੀ।
ਅੱਛਾ, ਉੱਥੇ ਹੀ ਸੀ।
ਹਾਂਜੀ।
ਅੱਛਾ।
ਕੋਈ ਪਛਾਣ ਹੋਈ ਕਿਸੇ ਬੰਦੇ ਨੂੰ ਤੁਹਾਨੂੰ ਕੁਛ?
ਕੋਈ ਮੈਂ ਉਹਨਾਂ ਨੂੰ ਨਾਂ ਤਾਂ ਨਹੀਂ ਜਾਣਦਾ, ਕਿਉਂਕਿ ਉਹਨਾਂ ਨੂੰ ਮੇਰੀ ਬੋਲਾ ਚਾਲੀ ਹੈ ਹੀ ਨਹੀਂ ਗੀ। ਊਂ ਮੈਂ ਸ਼ਕਲ ਵੇਖ ਕੇ ਪਛਾਣ ਸਕਦਾ ਉਹਨਾਂ ਨੂੰ ਸਾਰਿਆਂ ਨੂੰ। ਇੱਕ ਦੋ ਬੰਦੇ ਹੈਗੇ ਆ, ਜਿਵੇਂ ਇੱਕ ਪੈਰੀ ਗਿੱਲ ਆ ਮੁੰਡੇ ਦਾ ਨਾਂ, ਇੱਕ ਨੂੰ ਟੰਬਾ ਟੰਬਾ ਕਹਿੰਦੇ ਆ ਜੀ, ਕੋਈ ਇੱਕ ਹੋਰ ਵੀ ਆ ਬੰਦੇ, ਪਛਾਣ ਸਾਰਿਆਂ ਦੀ ਆ ਮੈਨੂੰ ਸ਼ਕਲੋਂ।
ਕੀ ਤੁਹਾਡੇ ਉੱਥੇ CCTV ਲੱਗੀ ਹੈ ਉੱਥੇ ਦੁਕਾਨ 'ਤੇ ਜਿੱਥੇ ਲੜਾਈ ਹੋਈ ਹੈ ਸ਼ੁਰੂਆਤੀ?
CCTV ਤਾਂ ਲੱਗੇ, ਪਰ ਜਦੋਂ ਉਹ ਮੈਨੂੰ ਲੈ ਗਏ ਸੀ ਇੱਕ ਵਾਰੀ ਪਾਸੇ, ਉੱਧਰਲੇ ਪਾਸੇ CCTV ਵਾਲਾ ਸ਼ੋਅ ਨਹੀਂ ਹੁੰਦਾ ਜੀ।
ਅੱਛਾ, ਉੱਧਰ ਨਹੀਂ।
ਬਸ ਇੰਨਾ ਕੁ ਸ਼ੋਅ ਹੁੰਦਾ ਜਦੋਂ ਮੈਨੂੰ ਇੱਕ ਵਾਰੀ ਉਹਨਾਂ ਨੇ ਫੜ ਕੇ ਖਿੱਚ ਲਿਆ, ਬਾਹਰ ਖਿੱਚ ਲਿਆ ਜੀ ਦਫ਼ਤਰ 'ਚੋਂ, ਉਹ ਤੋਂ ਬਾਅਦ ਤਾਂ ਪਰਲੇ ਪਾਸੇ ਲੈ ਗਏ, ਉੱਧਰ CCTV show ਨਹੀਂ ਹੁੰਦਾ ਜੀ।
ਕਮੈਂਟ ਕੀਤਾ ਉੱਥੇ?
ਕਮੈਂਟ ਬਾਈ ਬਸ ਇਹੀ ਹੈ, ਇਹਨਾਂ ਨੂੰ ਇਹ ਕਹਿੰਦੇ ਰਹਿੰਦੇ ਸੀਗੇ ਬਈ ਇੱਥੇ ਬਹਿ ਕੇ ਨਸ਼ਾ ਪੱਤਾ ਨਾ ਕਰਿਆ ਕਰੋ ਤੁਸੀਂ, ਇੱਥੇ ਬੁੜੀਆਂ ਨੇ ਆਉਣਾ ਹੁੰਦਾ ਲੋਨ ਵਾਲੀਆਂ ਨੇ, ਅਤੇ ਬੰਦਾ ਮੈਨੂੰ ਇਸ ਕਰਤਾ।
ਝਗੜਾ ਸਲੂਨ ਦੇ ਬਾਹਰ ਹੀ ਹੋਇਆ ਜਾਂ ਫਾਈਨਾਂਸ ਕੰਪਨੀ ਦੇ ਬਾਹਰ ਹੋਇਆ?
ਫਾਈਨਾਂਸ ਕੰਪਨੀ ਦੇ ਬਾਹਰ ਹੈ ਜੀ ਦੁਕਾਨ 'ਤੇ।
ਕੋਈ ਰਾਤੀ ਜਦੋਂ ਤੁਸੀਂ ਦੱਸ ਰਹੇ ਉਹਨਾਂ ਨੇ ਇੱਟਾਂ ਵਗੈਰਾ ਮਾਰੀਆਂ, ਤੇ ਤੁਹਾਡੇ ਵੱਲੋਂ ਵੀ ਕੋਈ ਇੱਟ ਵਗੈਰਾ ਮਾਰੀ ਗਈ?
ਹਾਂਜੀ। ਨਹੀਂ ਜੀ, ਮੇਰੇ ਵੱਲੋਂ ਕੋਈ ਨਹੀਂ। ਉਹਨਾਂ ਨੇ ਉਹ ਮੇਰੇ ਲਈ ਇੱਟਾਂ ਚਲਾਉਂਦੇ ਸੀਗੇ ਅਤੇ ਉਹਨਾਂ ਤੋਂ ਹੀ ਉਹਨਾਂ ਦੇ ਬੰਦੇ 'ਤੇ ਵੱਜੀ ਇੱਟ। ਉਹ ਵੀਡੀਓ ਦੇ ਵਿੱਚ ਦੱਸਦਾ ਹੈਗਾ ਜਦੋਂ ਇੱਟਾਂ ਚਲਾਉਂਦੇ ਸੀਗੇ। ਮੈਂ ਤਾਂ ਇਕੱਲਾ ਸੀਗਾ ਇੰਨੇ ਬੰਦਿਆਂ ਦੇ ਵਿੱਚ, ਮੈਨੂੰ ਤਾਂ ਉਹਨਾਂ ਨੇ ਹੱਥ ਵੀ ਨਹੀਂ ਹਿਲਾਉਣ ਦਿੱਤਾ।
ਅੱਛਾ, ਉਹਨਾਂ ਦਾ ਵੀ ਬੰਦਾ ਉਹਨਾਂ ਦੀ ਇੱਟ ਨਾਲ ਹੀ ਜ਼ਖਮੀ ਹੋਇਆ ਕੋਈ?
ਹਾਂਜੀ, ਉਹ ਉਹਨਾਂ ਦੇ ਮੁੰਡੇ ਨੇ ਇੱਕ ਨੇ ਮਾਰੀ ਸੀ ਇੱਟ। ਉਹ ਮੈਨੂੰ ਖਿੱਚ ਕੇ ਪਾਸੇ ਲਈ ਜਾਂਦੇ ਸੀ ਸਾਰੇ ਜਣੇ, ਅਤੇ ਜਦੋਂ ਉਹਨੇ ਇੱਟ ਚਲਾਈ ਉਹਨਾਂ ਦੇ ਬੰਦੇ 'ਤੇ ਵੱਜੀ ਇੱਟ।
ਲੜਾਈ ਹੋਈ ਹੈ ਤੇ ਕੀ ਹੈ ਮਾਮਲਾ ਸਾਰਾ ਜੀ?
ਬੋਨਾ ਚੌਂਕ ਕਲੀਨਿਕ ਦੀ ਦੁਕਾਨ ਆ ਗਗਨ ਦੀ, ਉਹਦੀ ਦੁਕਾਨ ਦੇ ਸਾਹਮਣੇ ਕੋਈ ਮੁਫਤ ਮੁੰਡੇ ਸੀਗੇ, ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ, ਜਿਹਦੇ ਵਿੱਚ ਦੋ ਮੁੰਡੇ ਜ਼ਖਮੀ ਆ ਦੋਨਾਂ ਪਾਰਟੀਆਂ ਚੋਂ ਇੱਕ ਇੱਕ। ਇੱਕ ਹੈਗਾ ਰੌਲ ਪੱਟੀ ਦਾ ਵਾਲਾ ਪਾਰਟੀ ਵਾਲਾ ਤੇ ਦੂਜੇ ਪਾਸੇ ਸਤਿੰਦਰ ਸਿੰਘ ਆ। ਤੇ ਉਹਦੀ ਜਿਹੜੀ ਹੈ ਬਿਆਨ ਹਾਸਲ ਕਰਕੇ ਜੋ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਤੇ
ਇਹਨਾਂ ਦੀ ਕੋਈ ਪਹਿਲਾਂ ਵੀ ਰੰਜਿਸ਼ ਚੱਲਦੀ ਹੈਗੀ ਕਿ?
ਪਹਿਲਾਂ ਹਾਲ ਦੀ ਘੜੀ ਦਾ ਕੋਈ ਨਹੀਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ ਹੈ, ਪਰ ਦੌਰਾਨੇ ਤਫਤੀਸ਼ ਜਿਹੜੀ ਹੈ ਜੋ ਵੀ ਹੋਊਗਾ ਦੇਖ ਲਵਾਂਗੇ।
ਤੇ ਦੋਨੇ ਧਿਰ ਦਾਖਲ ਆ ਜੀ?
ਹਾਂ, ਦੋਨੇ ਧਿਰੇ ਦਾਖਲ ਹੈ, ਦੋਨਾਂ ਤਰ੍ਹਾਂ ਤੋਂ ਇੱਕ ਇੱਕ ਬੰਦਾ ਦਾਖਲ ਹੈ।
ਠੀਕ ਹੈ।